ਜੋ ਕੁੜੀਆਂ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਹਨਾਂ ਨੂੰ Namo Drone Didi ਦੇ ਨਾਮ ਨਾਲ ਬਠਿੰਡਾ ਜ਼ਿਲ੍ਹੇ ਦੇ ਵਿੱਚ ਜਾਣਿਆ ਜਾਂਦਾ ਹੈ। ਉਹ ਲੜਕੀਆਂ ਸਾਡੇ ਨਾਲ ਮੌਜੂਦ ਨੇ। ਇਹ ਖੇਤਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਡਰੋਨ ਨਾਲ ਸਪਰੇਅ ਕਰਦੀਆਂ ਨੇ। ਬੜੀ ਚਰਚਾ ਇਹਨਾਂ ਦੀ ਤੇ ਇਹਨਾਂ ਦੇ ਕੰਮ ਦੀ ਸ਼ਲਾਘਾ ਵੀ ਬਹੁਤ ਹੋ ਰਹੀ ਹੈ।
ਅਤੇ ਇਹ ਡਰੋਨ ਬਾਰੇ ਮੈਨੂੰ ਜੀਟੀ ਭਾਰਤ ਵੱਲੋਂ ਜਿਹੜੀ ਸਕੀਮ ਸੀਗੀ, ਉਹਦੇ ਬਾਰੇ ਪਤਾ ਲੱਗਿਆ ਸੀਗਾ। ਇਹਦੇ ਡਰੋਨ ਵਿੱਚ ਸਾਡੀ ਸਭ ਤੋਂ ਪਹਿਲਾਂ ਔਨਲਾਈਨ ਇੰਟਰਵਿਊ ਹੋਈ ਸੀ। ਇੰਟਰਵਿਊ ਤੋਂ ਬਾਅਦ ਸਾਨੂੰ ਮਤਲਬ ਜਿਹੜੇ ਬੱਚੇ ਇੰਟਰਵਿਊ 'ਚ ਸਿਲੈਕਸ਼ਨ ਹੋਈ ਸੀ, ਉਹਨਾਂ ਨੂੰ ਉਹਨਾਂ ਨੇ ਮਾਨੇਸਰ ਗੁਰੂਗ੍ਰਾਮ ਬੁਲਾ ਲਿਆ ਸੀਗਾ। ਉਹ ਤੋਂ ਬਾਅਦ ਸਾਡੀ 15 ਦਿਨ ਦੀ ਟ੍ਰੇਨਿੰਗ ਹੋਈ ਅਤੇ ਲਾਸਟ ਦਿਨ ਮਤਲਬ ਸਾਡਾ ਐਗਜ਼ਾਮ ਲਿਆ ਗਿਆ ਸੀ। ਐਗਜ਼ਾਮ ਵਿੱਚੋਂ ਜਿਹੜੇ ਜਿਹੜੇ ਸਟੂਡੈਂਟਾਂ ਨੇ ਐਗਜ਼ਾਮ ਕਲੀਅਰ ਕੀਤਾ ਸੀਗਾ, ਉਹਨਾਂ ਨੂੰ ਉਹ ਤੋਂ ਬਾਅਦ ਡਰੋਨ ਪ੍ਰੋਵਾਈਡ ਕੀਤੇ ਗਏ ਸੀ ਅਤੇ ਨਾਲ ਹੀ ਸਾਨੂੰ SSG group ਵਿੱਚ ਵੀ ਐਡ ਕੀਤਾ ਗਿਆ ਸੀ।
ਅਮਨ, ਗੱਲ ਕਰੀਏ ਕਿੰਨਾ ਪੜ੍ਹੇ ਹੋ, ਕਿਸ ਤਰ੍ਹਾਂ ਜਿਹੜਾ ਹੈਗਾ ਤੁਹਾਡਾ ਇੱਧਰ ਰੁਝਾਨ ਬਣਿਆ ਆਉਣ ਦਾ, ਪਰਿਵਾਰ 'ਚ ਕੌਣ ਕੌਣ ਹੈ?
ਸਰ, ਮੇਰੇ ਪਰਿਵਾਰ ਵਿੱਚ ਮੇਰੇ ਮੰਮੀ ਜੀ ਅਤੇ ਮੇਰੀ ਇੱਕ ਸਿਸਟਰ ਹੈ ਸਰ, ਅਤੇ ਇੱਕ ਮੈਂ ਹਾਂ। ਸਰ, ਮਤਲਬ ਮੈਂ ਪਲੱਸ 2 ਕੀਤੀ ਹੋਈ ਆ, ਉਹ ਤੋਂ ਬਾਅਦ ਮੇਰਾ BA ਵਿੱਚ ਐਡਮਿਸ਼ਨ ਕੀਤਾ ਹੋਇਆ ਹੈਗਾ। ਅਤੇ ਪਹਿਲਾਂ ਸਰ ਮੈਨੂੰ ਮਤਲਬ ਇਸ ਕੰਮ ਬਾਰੇ ਪਤਾ ਨਹੀਂ ਸੀਗਾ, ਮਤਲਬ ਇਸ ਕਰਕੇ ਮੈਨੂੰ ਡਰੋਨ ਵਗੈਰਾ ਦਿੱਤਾ ਜਾਊਗਾ ਜਾਂ ਮੈਂ ਡਰੋਨ 'ਤੇ ਕੰਮ ਕਰਨਾ ਗਾ। ਮੈਂ ਆਪਦੀ ਸਟੱਡੀ 'ਤੇ ਫੋਕਸ ਕੀਤਾ ਸੀਗਾ। ਫਿਰ ਹੌਲੀ ਹੌਲੀ ਜਦੋਂ ਇਹ ਸਕੀਮ ਆਈ ਅਤੇ ਮੈਨੂੰ ਇਹਦੇ ਬਾਰੇ ਪਤਾ ਲੱਗਿਆ, ਮੈਂ ਇਹਦੇ ਵਿੱਚ ਆਪਣੇ ਫਾਰਮ ਅਪਲਾਈ ਕੀਤੀ ਅਤੇ ਉਹ ਤੋਂ ਬਾਅਦ ਜਦੋਂ ਮੈਨੂੰ ਡਰੋਨ ਮਿਲਿਆ ਅਤੇ ਹੁਣ ਮੈਨੂੰ ਆਮ ਜੋਬ ਨਾਲੋਂ ਡਰੋਨ ਆ ਜਿਹੜਾ ਉਹ ਜ਼ਿਆਦਾ ਬੈਟਰ ਲੱਗ ਰਿਹਾ, ਕਿਉਂਕਿ ਇਹਦੇ ਵਿੱਚ ਜਿਹੜੀ ਇਨਕਮ ਆ ਉਹ ਵੀ ਡਬਲ ਹੋ ਰਹੀ ਆ।
ਆਪਾਂ ਗੱਲ ਕਰੀਏ ਪ੍ਰਤੀ ਏਕੜ ਕਿੰਨੇ ਪੈਸੇ ਤੁਸੀਂ ਜਿਹੜੇ ਹੈਗੇ ਚਾਰਜ ਕਰ ਰਹੇ ਹੋਗੇ, ਤੇ ਇਹ ਜਿਵੇਂ ਤੁਸੀਂ ਇਲੈਕਟ੍ਰਿਕ ਵਹੀਕਲ ਲਈ ਫਿਰਦੇ ਹੋ, ਇਹ ਤੁਸੀਂ ਖੁਦ ਪਰਚੇਜ਼ ਕੀਤੇ ਜਾਂ ਕੋਈ ਇਹਦੀ ਸਿਕਿਉਰਿਟੀ ਜਮ੍ਹਾਂ ਕਰਾਈ?
ਸਰ, ਮਤਲਬ ਜਿਹੜੇ ਵਹੀਕਲ ਆ ਸਾਨੂੰ ਇਹ ਫ੍ਰੀ ਆਫ ਕੋਸਟ ਦਿੱਤੇ ਗਏ ਆ, ਡਰੋਨ ਵੀ ਸਾਨੂੰ ਫ੍ਰੀ ਆਫ ਕੋਸਟ ਦਿੱਤਾ ਗਿਆ ਹੈਗਾ। ਇਹ ਦੋਨੋਂ ਚੀਜ਼ਾਂ ਸਾਨੂੰ ਇਕੱਠੀਆਂ ਮਿਲੀਆਂ ਸੀ। ਬੈਟਰੀ ਸੈੱਟ ਸਭ ਕੁਛ ਜਿਹੜਾ ਸਾਨੂੰ ਫ੍ਰੀ ਆਫ ਕੋਸਟ ਪ੍ਰੋਵਾਈਡ ਕੀਤਾ ਗਿਆ ਹੈਗਾ। ਅਤੇ ਉਹ ਤੋਂ ਬਾਅਦ ਸਰ ਇਹਦੇ ਨਾਲ ਮਤਲਬ ਡਰੋਨ ਨਾਲ ਸਪਰੇਅ ਕਰਦੇ ਹਾਂ ਅਸੀਂ। ਇੱਕ ਏਕੜ ਦਾ ਅਸੀਂ 200 ਰੁਪਈਆ ਲੈਂਦੇ ਹਾਂ। ਜਿਵੇਂ ਆਮ ਢੋਲੀਆਂ ਵਾਲੇ ਆ, ਉਹ ਇੱਕ ਢੋਲੀ 50 ਰੁਪਏ ਦੀ ਕਰਦੇ ਆ। ਉਹੀ ਖੇਤ ਵਿੱਚ ਮਤਲਬ 5 ਤੋਂ 6 ਢੋਲੀਆਂ ਪੈ ਜਾਂਦੀਆਂ ਹੈਗੀਆਂ, ਅਤੇ ਉਸ ਹਿਸਾਬ ਨਾਲ ਜਿਹੜਾ ਡਰੋਨ ਦਾ ਮਤਲਬ ਪਰ ਏਕੜ ਦਾ 200 ਰੁਪਈਆ ਹੈਗਾ ਅਤੇ ਉਹ ਢੋਲੀਆਂ ਨਾਲੋਂ ਕਿਤੇ ਜ਼ਿਆਦਾ ਘੱਟ ਆ। ਅਤੇ ਇਸ ਕਰਕੇ ਮਤਲਬ ਕਿਸਾਨ ਦੀ ਜਿਹੜੀ ਫਸਲ ਆ ਉਹ ਵੀ ਖਰਾਬ ਨਹੀਂ ਹੁੰਦੀ, ਕੋਈ ਵੈਸੇ ਵੀ ਸਿਹਤ ਦਾ ਨੁਕਸਾਨ ਨਹੀਂ ਹੁੰਦਾ, ਫਸਲ ਦੇ ਅੰਦਰ ਨਹੀਂ ਜਾਣਾ ਪੈਂਦਾ, ਉੱਪਰ ਉੱਪਰ ਸਪਰੇਅ ਜਿਹੜਾ ਡਰੋਨ ਆ ਉੱਪਰੋਂ ਸਪਰੇਅ ਕਰਕੇ ਫਸਲ ਦੀ ਜੜ੍ਹਾਂ ਤੱਕ ਪਹੁੰਚਾ ਦਿੰਦੇ।
ਸਮੇਂ ਦੀ ਗੱਲ ਕਰੀਏ, ਕਿੰਨਾ ਕੁ ਸਮਾਂ ਲੱਗਦਾ ਹੈਗਾ?
ਸਮਾਂ ਇਹ 'ਚ ਸਰ ਮਤਲਬ ਕੁਛ ਵੀ ਨਹੀਂ ਲੱਗਦਾ, ਮਤਲਬ ਇਹ 'ਚ ਜ਼ਿਆਦਾਤਰ ਸਿਰਫ 7 ਮਿੰਟ ਲੱਗਦੇ ਆ, 7 ਤੋਂ 6 ਮਿੰਟ ਬਸ।
ਅਸੀਂ ਡਰੋਨ ਨਾਲ ਸਰ ਸਪਰੇਅ ਮੱਕੀ 'ਤੇ, ਗੁਆਰੇ 'ਤੇ, ਮੂੰਗੀ 'ਤੇ, ਝੋਨੇ 'ਤੇ ਅਤੇ ਨਰਮੇ 'ਤੇ ਸਰ ਅਸੀਂ ਸਾਰਿਆਂ 'ਤੇ ਸਪਰੇਅ ਕਰਦੇ ਹਾਂ। ਕੋਈ ਵੀ ਫਸਲ ਹੋਵੇ, ਬਾਗਾਂ 'ਤੇ ਵੀ ਕਰਦੇ ਹਾਂ ਸਰ।
ਮੈਮ, ਗੱਲ ਕਰੀਏ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ ਤੇ ਕਿੱਦਾਂ ਤੁਹਾਡਾ ਇੱਧਰ ਆਉਣ ਦਾ ਵਿਚਾਰ ਬਣਿਆ?
ਸਰ, ਮੇਰੀ qualification double MA BEd, CTET PTET NET clear ਹੈ ਸਰ ਅਤੇ DEC ਹੈ ਅਤੇ ਸਟੈਨੋਗ੍ਰਾਫੀ ਪੰਜਾਬੀ ਹੈ ਸਰ। ਇੱਧਰ ਰੁਝਾਨ ਤਾਂ ਸਰ ਮੈਂ ਸੈਲਫ ਹੈਲਪ ਗਰੁੱਪ ਦੀ ਮੈਂਬਰ ਸੀਗੀ ਸਰ, ਤਾਂ ਮੈਨੂੰ ਸੈਲਫ ਹੈਲਪ ਗਰੁੱਪ ਦੀ ਮੈਂਬਰ ਹੋਣ ਤੋਂ ਬਾਅਦ ਮੇਰਾ ਨਾਮ ਆ ਜਿਹੜਾ ਜਦੋਂ ਆਇਆ ਵੀ ਤੁਹਾਨੂੰ ਵੀ ਖੇਤੀ ਬਾਰੇ ਨੌਲੇਜ ਹੈਗੀ ਆ ਨਾ, ਵੀ ਤੁਹਾਨੂੰ ਡਰੋਨ ਦਿੱਤਾ ਜਾਊਗਾ, ਤਾਂ ਉਹਨਾਂ ਨੇ ਮੇਰੀ ਇੰਟਰਵਿਊ ਲਈ ਸਰ। ਠੀਕ ਹੈ, ਇੰਟਰਵਿਊ ਮੇਰੀ ਕਲੀਅਰ ਹੋ ਗਈ। ਇੰਟਰਵਿਊ ਕਲੀਅਰ ਹੋਣ ਤੋਂ ਬਾਅਦ ਸਰ ਮੈਂ 15 ਦਿਨਾਂ ਦੀ ਟ੍ਰੇਨਿੰਗ ਲਈ ਮਾਨੇ ਸਰ, ਮੇਰੀ ਟ੍ਰੇਨਿੰਗ ਵੀ ਕਲੀਅਰ ਹੋ ਗਈ। ਫਿਰ ਮੈਨੂੰ ਸਰਟੀਫਿਕੇਟ ਪ੍ਰੋਵਾਈਡ ਕਰਵਾਇਆ ਗਿਆ। ਸਰਟੀਫਿਕੇਟ ਪ੍ਰੋਵਾਈਡ ਕਰਵਾਉਣ ਤੋਂ ਬਾਅਦ ਸਰ ਮੈਨੂੰ ਡਰੋਨ ਪ੍ਰੋਵਾਈਡ ਕਰਵਾਇਆ ਗਿਆ ਜੀ।
ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਵੀ ਖੇਤੀ ਬਾਰੇ ਤੁਹਾਨੂੰ ਨੌਲੇਜ ਸੀਗੀ, ਪਹਿਲਾਂ ਵੀ ਖੇਤੀ ਕਰਦੇ ਰਹੇ ਹੋ, ਹੁਣ ਵੀ ਖੇਤੀ ਕਰਦੇ ਹੋ?
ਹਾਂਜੀ ਸਰ, ਮੈਂ ਪਹਿਲਾਂ ਵੀ ਖੇਤੀ ਕਰਦੀ ਸੀ, ਹੁਣ ਵੀ ਖੇਤੀ। ਪਹਿਲਾਂ ਸਰ ਐਂ ਸੀਗਾ ਵੀ ਪਹਿਲਾਂ ਘੱਟ ਕਰਦੇ ਸੀ, ਹੁਣ ਜ਼ਿਆਦਾ ਕਰਦੇ ਹਾਂ, ਹੁਣ ਜ਼ਿਆਦਾ ਨੌਲੇਜ ਆ ਗਈ।
ਠੀਕ ਹੈ।
ਹਾਂਜੀ।
ਜਦੋਂ ਖੇਤਾਂ ਦੇ ਵਿੱਚ ਜਾਂਦੇ ਹੋ, ਕਿਉਂਕਿ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਨੇ, ਖਾਸ ਕਰ ਪਿੰਡਾਂ ਦੇ ਇਲਾਕਿਆਂ ਦੀ ਬਾਹਲੀ ਆਪਾਂ ਕਹਿੰਦੇ ਸੋਚ ਨਹੀਂ ਬਦਲੀ, ਲੋਕਾਂ ਦੇ ਕੀ ਵਿਚਾਰ ਨੇ ਤੁਹਾਡੇ ਬਾਰੇ?
ਸਰ, ਸਾਡੇ ਬਾਰੇ ਲੋਕਾਂ ਦੇ ਵਿਚਾਰ ਵਧੀਆ ਹੈਗੇ ਵੀ ਇੱਦਾਂ ਨਹੀਂ ਜਿਵੇਂ ਕਹਿ ਦਿੰਦੇ ਆ ਵੀ ਕੁੜੀਆਂ ਨੂੰ ਬਾਹਰ ਨਹੀਂ ਜਾਣਾ ਨਾ ਸਰ, ਵੀ ਖੇਤਾਂ ਵਿੱਚ ਹੈ ਇਕੱਲੀਆਂ ਜਾਣਗੀਆਂ। ਨਹੀਂ ਸਰ, ਕਿਸਾਨ ਸਾਡੇ ਨਾਲ ਵਧੀਆ ਕੋਆਪਰੇਟ ਕਰਦੇ ਆ, ਵਧੀਆ ਰਹਿੰਦੇ ਆ ਸਰ, ਸਾਨੂੰ ਇੱਕ ਭੈਣਾਂ ਦੀ ਤਰ੍ਹਾਂ ਸਮਝਦੇ ਆ। ਇੱਦਾਂ ਨਹੀਂ ਹੈਗਾ ਗਾ ਵੀ ਕਈ ਹੁੰਦਾ ਵੀ ਨਾ ਲੇਡੀਜ਼ ਨੂੰ ਬਾਹਰ ਭੇਜਾਂਗੇ ਤਾਂ ਇੱਦਾਂ ਨਾ ਹੋ ਜਾਏ, ਇੱਦਾਂ ਨਾ ਹੋਵੇ। ਨਹੀਂ ਸਰ, ਕਿਸਾਨਾਂ ਦਾ ਬਿਹੇਵੀਅਰ ਵਧੀਆ ਸਾਡੇ ਪ੍ਰਤੀ।
ਇੱਕ ਦਿਨ 'ਚ ਤੁਸੀਂ ਕਿੰਨੇ ਕੁ ਏਕੜ ਜਿਹੜੀ ਹੈਗੀ ਹੈ ਸਪਰੇਅ ਕਰ ਦਿੰਦੇ ਹੋ, ਕਿੰਨੀ ਕੁ ਤੁਹਾਨੂੰ ਆਮਦਨ ਹੋ ਜਾਂਦੀ ਹੈ, ਕਿੰਨਾ ਕੁ ਖਰਚਾ ਆ ਜਾਂਦਾ?
ਸਰ, ਇਹ ਖਰਚਾ ਤਾਂ ਇਹਦੇ 'ਤੇ ਬਿਲਕੁਲ ਵੀ ਨਹੀਂ ਆ ਕਿਉਂਕਿ ਸਾਨੂੰ ਫ੍ਰੀ ਆਫ ਕੋਸਟ ਦਿੱਤਾ ਗਿਆ ਅਤੇ ਇੱਕ ਦਿਨ ਵਿੱਚ ਸਰ ਇਹ 25 ਤੋਂ 30 ਕਿੱਲੇ ਕਰ ਦਿੰਦਾ ਸਪਰੇਅ।
ਠੀਕ ਹੈ।
ਤਾਂ ਮੰਨ ਕੇ ਚੱਲੋ ਸਰ 6000 ਰੁਪਏ ਜੇ 200 ਦੇ ਹਿਸਾਬ ਨਾਲ ਵੀ ਅਸੀਂ ਲਈਏ ਤਾਂ 6000 ਰੁਪਏ ਅਸੀਂ ਸ਼ਾਮ ਨੂੰ ਇਨਕਮ ਕਰ ਸਕਦੇ।
ਠੀਕ ਹੈ। ਫਿਰ ਘਰੇ ਕਿਸ ਤਰ੍ਹਾਂ ਸਮਾਂ ਦਿੰਦੇ ਹੋ? ਚਲੋ ਕੰਮ ਕਾਰ ਤਾਂ ਆਪਾਂ ਕਰਨੀ ਹੈ, ਦੋ ਪੈਸਿਆਂ ਦੀ ਆਮਦਨ ਵੀ ਹੋ ਜਾਂਦੀ ਹੈ, ਪਰਿਵਾਰ ਕਹਿੰਦਾ ਨਹੀਂ ਹੈਗਾ ਵੀ ਘਰੇ ਵੀ ਕੰਮ ਹੈਗਾ?
ਨਹੀਂ ਸਰ, ਇੱਦਾਂ ਤਾਂ ਨਹੀਂ ਹੈਗਾ ਗਾ ਵੀ ਘਰੇ ਕਹਿੰਦੇ ਨਹੀਂ, ਬਟ ਇਹ ਸਰ ਪਤਾ ਕੀ ਹੈ ਨਾ, ਅਸੀਂ ਸੁਬਾਹ ਸ਼ਾਮ ਕਰਦੇ ਹਾਂ।
ਠੀਕ ਹੈ।
ਹਾਂਜੀ।
ਨਹੀਂ, ਫਿਰ ਡੇ ਟਾਈਮ ਕੋਈ ਜੌਬ ਕਰਦੇ ਹੋ?
ਹਾਂਜੀ ਸਰ, ਮੈਂ ਡੇ ਟਾਈਮ ਜੋਬ ਕਰਦੀ ਹਾਂ, PSLRM 'ਚ ਹਾਂ ਸਰ, ICRP ਦਾ ਵਰਕ ਹੈ ਮੇਰਾ।
ਠੀਕ ਹੈ।
ਹਾਂਜੀ।
ਆਪਾਂ ਗੱਲ ਕਰੀਏ ਜਿਸ ਤਰ੍ਹਾਂ ਹੋਰ ਲੜਕੀਆਂ ਨੇ, ਕਿ ਹੁਣ ਤੁਸੀਂ ਇੱਕ ਵੱਖਰਾ ਇੱਕ ਲਾਈਨ ਚੁਣੀ ਆ, ਉਹਨਾਂ ਲੜਕੀਆਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਸਰ ਲੜਕੀਆਂ ਨੂੰ ਇਹੀ ਸੇਧ ਦੇਣਾ ਚਾਹੁੰਦੇ ਹਾਂ ਕਿਉਂਕਿ ਸਰ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ ਨਾ, ਅਤੇ ਜਿਹੜੇ ਲੜਕੇ ਆ ਸਰ ਜ਼ਿਆਦਾਤਰ ਉਹ ਨਸ਼ੇ ਹੀ ਕਰਦੇ ਆ ਹੈ ਨਾ। ਤਾਂ ਅਸੀਂ ਇਹੀ ਕਹਿੰਦੇ ਹਾਂ ਵੀ ਲੜਕੀਆਂ ਨੂੰ ਕੋਈ ਇਹੋ ਜਿਹਾ ਕਦਮ ਚੱਕਣਾ ਚਾਹੀਦਾ, ਨਹੀਂ ਤਾਂ ਸਰ ਉਹ ਘੱਟ ਜੇ ਹੈ ਨਾ। ਅਗਰ ਲੜਕੀਆਂ ਇਨਕਮ ਕਰਨਗੀਆਂ ਹੈ ਨਾ, ਆਮਦਨ ਕਮਾਉਣਗੀਆਂ, ਤਾਂ ਇੱਕ ਲੜਕੇ ਨੂੰ ਵੀ ਇੱਦਾਂ ਮਹਿਸੂਸ ਹੋਊਗਾ ਵੀ ਮੇਰੀ ਭੈਣ ਕਮਾ ਰਹੀ ਹੈ, ਮੈਂ ਕਿਉਂ ਖਰਾਬ ਕਰ ਰਿਹਾ, ਹੈ ਨਾ ਸਰ। ਤਾਂ ਅਸੀਂ ਇਹੀ ਸੇਧ ਦੇਣਾ ਚਾਹੁੰਦੇ ਹਾਂ ਵੀ ਲੜਕੀਆਂ ਨੂੰ ਅੱਗੇ ਆਉਣਾ ਚਾਹੀਦਾ, ਲੜਕੇ ਤਾਂ ਹੁਣ ਸਰ ਪਿੱਛੇ ਹਟ ਗਏ ਬਿਲਕੁਲ ਹੀ।
ਸੌਖਾ ਹੋ ਗਿਆ ਕੰਮ।
ਹਾਂਜੀ।
ਛਿੜਕਣਾ ਸੌਖੀ ਹੈ ਦਵਾਈ।
ਠੀਕ ਹੈ ਜੀ।
ਵਧੀਆ ਅਤੇ ਕਿੱਥੇ ਢੋਲੀਆਂ ਲੈ ਲੈ ਕੇ ਅੜਕ ਅੜਕ ਲੱਗੀ ਜਾਂਦਾ ਅਗਲਾ।
ਅੱਛਾ ਜੀ।
ਹਾਂ, ਹੋਰ ਵਧੀਆ ਕੰਮ ਹੈ। ਚੰਗਾ।
ਪਹਿਲਾਂ ਕਿੰਨਾ ਕੁ ਸਮਾਂ ਲੱਗਦਾ ਸੀ, ਹੁਣ ਕਿੰਨਾ ਕੁ ਸਮਾਂ ਲੱਗਦਾ ਹੈਗਾ?
ਉਹ ਤਾਂ ਸਾਰਾ ਸਾਰਾ ਦਿਨ ਕਰੀ ਜਾਂਦੇ ਸੀਗੇ ਜੀ।
ਅੱਛਾ।
ਨਾ ਢੋਲੀਆਂ ਚੱਕ ਲੈਂਦੇ ਜੇ, ਗਰਮੀਆਂ 'ਚ ਦਮ ਲੈ ਲੈਂਦੇ ਸੀ।
ਅੱਛਾ।
ਹਾਂ, ਹੋਰ ਨਹੀਂ।
ਤੇ ਬਚਤ ਕਿੰਨੀ ਕੁ ਹੋਈ ਹੈ ਪੈਸੇ ਦੀ?
ਪੈਸੇ ਦੀ ਬੱਚਤ ਹੀ ਹੈ, ਇਹ 200 'ਚ ਕਿੱਲਾ ਹੋ ਜਾਂਦਾ।
ਹਾਂਜੀ।
ਜੇ ਊਂ ਢੋਲੀਆਂ ਨਾਲ ਕਰਾਉਣੇ ਆ, ਉਹ 50 ਰੁਪਏ ਢੋਲੀ ਦੇ ਲੈਂਦੇ ਆ।
ਅੱਛਾ।
ਅਤੇ ਉਹ ਪੰਜ ਢੋਲੀਆਂ ਪਵਾਉਣੇ ਤਾਂ 250 ਹੋ ਜਾਂਦਾ।
ਠੀਕ ਹੈ ਜੀ।
ਅਤੇ ਜੇ ਲਿਆਉਣੇ ਆਪਾਂ ਊਂ ਦਿਹਾੜੀਆ, ਉਹ 600-700 ਲੈਂਦਾ।
ਕੰਮ ਕਿਵੇਂ ਦੇਖਦੇ ਹੋ ਕੁੜੀਆਂ ਦਾ ਵੀ ਹੁਣ?
ਨਹੀਂ, ਕੰਮ ਠੀਕ ਹੈ।
ਅੱਛਾ ਜੀ।
ਹਾਂ, ਜਿਹੜਾ ਹੈਗਾ ਕੰਮ ਤਾਂ ਠੀਕ ਹੀ ਹੈ।
ਅੱਛਾ।
ਕੰਮ ਨਹੀਂ ਮਾੜਾ ਹੁੰਦਾ, ਜਿਹੜਾ ਲੱਗ ਜੇ ਬੰਦਾ, ਸ਼ੌਂਕ ਹੁੰਦੀ ਹੈ।
ਅੱਛਾ। ਆਪਣੇ ਪਹਿਲਾਂ ਪਿੰਡਾਂ 'ਚ ਰਿਵਾਜ ਨਹੀਂ ਸੀ ਕੁੜੀਆਂ ਦਾ ਹੈ, ਕਿਵੇਂ ਦੇਖਦੇ ਹੋ?
ਹਾਂ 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 ਹਾਂ। ਪਹਿਲਾਂ ਨਰਮਾ ਚੁਗਦੇ, ਹੋਰ ਕਰਦੇ ਵਾ, ਇਹੋ ਜਿਹਾ ਕੰਮ ਸੀ।
ਅੱਛਾ, ਕਿਵੇਂ ਦੇਖਦੇ ਹੋ ਇਹਨਾਂ ਕੁੜੀਆਂ ਦੇ ਇਸ ਉਪਰਾਲੇ?
ਨਹੀਂ ਨਹੀਂ, ਠੀਕ ਹੈ।
ਅੱਛਾ ਜੀ।
ਸਾਡਾ ਤਾਂ ਗੁਆਂਢ ਆ ਨਾ, ਐਵੇਂ ਕਿਉਂ। ਹਾਂ,
ਅੱਛਾ ਅੱਛਾ। ਬਾਪੀ ਫਿਰ ਜੇ ਆਪਾਂ ਗੱਲ ਕਰੀਏ ਪੈਸੇ ਤੇ ਸਮੇਂ ਦੀ ਬਚਤ ਹੈਗੀ?
ਹੈਗੀ ਫਿਰ, ਜੇ ਬਚਾਊ, ਜੇ ਨਾ ਬਚਾਊ ਤਾਂ ਫਿਰ ਹੈ ਹੀ ਨਹੀਂ।
ਅੱਛਾ, ਠੀਕ ਹੈ।
ਹਾਂ,
ਡਰੋਨ ਨਾਲ ਸਪਰੇਅ ਦਾ ਤੁਹਾਨੂੰ ਸੰਤੁਸ਼ਟੀ ਹੋ ਜਾਂਦੀ ਹੈ ਵੀ ਹਾਂ?
ਵਧੀਆ, ਹਾਂ।
ਅੱਛਾ, ਠੀਕ।
ਉਹ ਤਾਂ ਜੇ ਆਪਾਂ ਊਂ ਕਰਾਉਣੇ ਆ, ਕੀ ਪਤਾ ਛਿੜਕੇ ਕਿ ਨਾ ਛਿੜਕੇ, ਅਗਲੇ ਨੂੰ ਫੜਾ ਦੇਈਏ।
ਅੱਛਾ।
ਹਾਂ,
ਅੱਗੇ ਚੜ੍ਹਨ ਚੁੜਨ ਦਾ ਵੀ ਰਹਿੰਦਾ ਸੀ ਕਹਿੰਦੇ।
ਚੜ੍ਹਦੇ ਅੱਗੇ ਚੜ੍ਹ ਜਾਂਦੀ।
ਅੱਛਾ।
ਹੁਣ ਕਰ ਦਵਾਈਆਂ ਵੀ ਸੋਧ ਹੋ ਗਈ ਅਤੇ ਅੱਗੇ ਤਾਂ ਜਦ ਮਾੜੀ ਜਿਹੀ ਗਰਮੀ ਹੋ ਜਾਂਦੀ, ਉਹਦੀ ਚੜ੍ਹ ਜਾਂਦੀ।
ਠੀਕ ਹੈ, ਠੀਕ ਹੈ। ਅੱਛਾ, ਮਨੁੱਖੀ ਸਿਹਤ ਨੂੰ ਨੁਕਸਾਨ ਸੀ।
ਨਾ।
ਆਪਾਂ ਕਹਿ ਦਈਏ ਮਨਸ਼ਾ ਜੋ ਉਸ ਨੂੰ ਲੈ ਕੇ ਵੀ ਲੋਕ ਤਾਰੀਫ ਕਰਦੇ ਆ, ਕਿਉਂਕਿ ਬਹੁਤ ਘੱਟ ਸਮੇਂ ਦੇ ਵਿੱਚ ਇੱਕ ਏਕੜ ਦੇ ਵਿੱਚ ਇਹ ਜਿਹੜੀ ਹੈਗੀ ਆ ਸਪਰੇਅ ਕਰ ਦਿੰਦੇ ਆ, ਜਿਸ ਨਾਲ ਸਮੇਂ ਦੀ ਬਚਤ ਤਾਂ ਹੈ ਹੀ ਹੈ, ਮਨੁੱਖੀ ਜੀਵਨ ਨੂੰ ਜੋ ਹਾਨੀਕਾਰਕ ਬਿਮਾਰੀਆਂ ਲੱਗਣੀਆਂ ਹੈਗੀਆਂ ਉਸ ਤੋਂ ਵੀ ਬਚਤ ਹੁੰਦੀ ਹੈ। ਸੋ ਅਜਿਹੀਆਂ ਲੜਕੀਆਂ ਤੋਂ ਸੇਧ ਲੈਣ ਦੀ ਲੋੜ ਹੈ। ETV Bharat ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।